ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ, ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਤੇ ਸਵਾਗਤ ਕਰਦਾ ਮੈਂ ਤੁਹਾਡਾ ਆਪਣੇ ਇਸ ਚੈਨਲ ਤੇ, ਤੁਹਾਡੇ ਆਪਣੇ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਨੈਕਸਟ ਪ੍ਰੋਸੈਸ ਦੀ, ਕਿ ਕਾਫੀ ਮੈਨੂੰ ਸਟੂਡੈਂਟਸ ਦੀ ਕੁਐਰੀਜ਼ ਆ ਰਹੀਆਂ ਨੇ ਕਿ ਸਾਡਾ ਨੈਕਸਟ ਪ੍ਰੋਸੈਸ ਸ਼ੁਰੂ ਕਦੋਂ ਹੋਏਗਾ, ਕਿ ਸਾਡਾ ਰਿਜ਼ਲਟ ਆਏ ਨੂੰ ਕਰੀਬ ਮਹੀਨਾ ਹੋਣ ਵਾਲਾ, ਮਤਲਬ ਕਰੀਬ ਕਰੀਬ ਮਹੀਨਾ ਹੋਣ ਵਾਲਾ, ਹਜੇ ਹੋਇਆ ਨਹੀਂਗਾ, ਮਤਲਬ 20 ਕੁ ਦਿਨ ਹੋਏ ਨੇ, ਠੀਕ ਹੈ, ਵੀ ਸਾਡਾ ਰਿਜ਼ਲਟ ਕਾਫੀ ਟਾਈਮ ਦਾ ਆ ਚੁੱਕਿਆ ਤੇ ਸਾਡਾ ਪ੍ਰੋਸੈਸ ਅਗਲਾ ਕਿਉਂ ਨਹੀਂ ਸ਼ੁਰੂ ਹੋ ਰਿਹਾ, ਸਾਨੂੰ ਕਾਲਸ ਨਹੀਂ ਆ ਰਹੀਆਂ, ਮੈਡੀਕਲ ਕਦੋਂ ਹੋਊਗਾ, ਮਤਲਬ ਮੈਡੀਕਲ ਕਿੰਨੇ ਸਮੇਂ ਵਿੱਚ ਹੋ ਜਾਂਦਾ, ਕਿੰਨੇ ਦਿਨ ਲੱਗਦੇ ਨੇ ਮੈਡੀਕਲ ਹੋਣ ਤੇ, ਵੀ ਇਦਾਂ ਦੇ ਕਾਫੀ ਸਾਰੇ ਕੁਐਸਚਨ ਜਿਹੜੇ ਮੈਨੂੰ ਉਹ ਆ ਰਹੇ ਨੇ ਹੈਗੇ, ਠੀਕ ਹੈ। ਤੇ ਇਹਨਾਂ ਸਵਾਲਾਂ ਨੂੰ ਲੈ ਕੇ ਮੈਂ ਪਹਿਲੀ ਗੱਲ ਤਾਂ ਇਹ ਦੱਸਣਾ ਚਾਹੂੰਗਾ ਕਿ ਪੇਸ਼ੈਂਸ ਰੱਖੋ ਥੋੜਾ ਜਿਹਾ। ਪੇਸ਼ੈਂਸ ਨਹੀਂ ਹੈਗਾ ਤੁਹਾਡੇ ਵਿੱਚ ਬਿਲਕੁਲ ਵੀ, ਠੀਕ ਹੈ। ਤੁਸੀਂ ਕਹਿੰਦੇ ਵੀ ਅੱਜ ਰਿਜ਼ਲਟ ਆਇਆ, ਕੱਲ ਨੂੰ ਸਾਨੂੰ ਕਾਲਸ ਆ ਜਾਣ ਤੇ ਪਰਸੋਂ ਸਾਡੀ ਮੈਡੀਕਲ ਹੋ ਕੇ ਤੇ ਚੌਥੇ ਸਾਡੀ ਜੁਆਇਨਿੰਗ ਹੋ ਜੇ। ਇਦਾਂ ਨਹੀਂ ਹੁੰਦਾ ਗਾ। ਜਿਹੜੇ ਸਰਕਾਰੀ ਕੰਮ ਹੁੰਦੇ ਨਾ, ਅਕਸਰ ਹੀ ਆਪਾਂ ਇਹ ਚੀਜ਼ਾਂ ਕਹਿੰਦੇ ਆ ਕਿ ਸਰਕਾਰੀ ਕੰਮ ਥੋੜੇ ਜਿਹੇ ਲੰਬੇ ਹੁੰਦੇ ਆ, ਠੀਕ ਹੈ। ਤੇ ਤੁਸੀਂ ਬਿਲਕੁਲ ਮਤਲਬ ਜੇ ਤੁਸੀਂ ਰਿਜ਼ਲਟ ਦੀ ਇੰਨੀ ਵੇਟ ਕੀਤੀ ਹੈ ਨਾ, ਤਾਂ ਨੈਕਸਟ ਹੁਣ ਤੁਹਾਡੇ ਸਭ ਨੂੰ ਪਤਾ, ਇਹ ਚੀਜ਼ ਦਾ ਪਤਾ ਵੀ ਹੁਣ ਅਸੀਂ ਰਿਜ਼ਲਟ ਦਾ ਆ ਗਿਆ ਹੈ, ਅਸੀਂ ਸਿਲੈਕਟ ਹੋ ਚੁੱਕੇ ਹਾਂ, ਅਸੀਂ ਡਿਸਟ੍ਰਿਕਟ ਕੇਡਰ ਦੇ ਵਿੱਚ ਹੋ ਚੁੱਕੇ ਹਾਂ ਤੇ ਅਸੀਂ ਆਰਮਡ ਕੇਡਰ ਦੇ ਵਿੱਚ ਹੋ ਚੁੱਕੇ ਹਾਂ, ਠੀਕ ਹੈ। ਔਰ ਜਿਹੜਾ ਨੈਕਸਟ ਪ੍ਰੋਸੈਸ ਆ, ਉਹ ਇੰਨੀ ਜਲਦੀ ਨਹੀਂ ਸ਼ੁਰੂ ਹੁੰਦਾ ਜਿੰਨੀ ਜਲਦੀ ਤੁਸੀਂ ਕਹਿੰਦੇ ਹੋ ਨਾ ਵੀ ਸਾਡਾ ਜਿਵੇਂ ਰਿਜ਼ਲਟ ਮਤਲਬ ਆ ਗਿਆ ਤੇ ਨਾਲ ਦੀ ਨਾਲ ਪ੍ਰੋਸੈਸ ਸ਼ੁਰੂ ਹੋ ਜੇ। ਇਦਾਂ ਪ੍ਰੋਸੈਸ ਨਹੀਂ ਸ਼ੁਰੂ ਹੁੰਦੇ, ਠੀਕ ਹੈ। ਸਾਡਾ ਰਿਜ਼ਲਟ 20 ਮਈ ਦੇ ਵਿੱਚ ਆਇਆ ਸੀਗਾ, ਠੀਕ ਹੈ। ਮਈ ਦੇ ਵਿੱਚ ਸਾਡਾ ਰਿਜ਼ਲਟ ਆਇਆ ਸੀਗਾ, ਬਟ ਉਸ ਤੋਂ ਪਹਿਲਾਂ ਸਾਡਾ ਰਿਜ਼ਲਟ ਐਕਚੁਅਲੀ ਜਨਵਰੀ ਦੇ ਵਿੱਚ ਹੀ ਆ ਗਿਆ ਸੀਗਾ 2021 ਵਾਰ, ਠੀਕ। ਤੇ ਉਸ ਤੋਂ ਬਾਅਦ ਜਿਹੜਾ ਰਿਜ਼ਲਟ ਰਿਵਾਈਜ਼ ਹੋ ਕੇ ਆਇਆ ਸੀ ਨਾ, ਉਹ ਆਇਆ ਸੀਗਾ ਜੀ ਮਈ ਦੇ ਵਿੱਚ। ਸਾਡਾ ਆਇਆ ਸੀਗਾ 27 ਮਈ ਨੂੰ ਤੇ ਤੁਹਾਡਾ ਆਇਆ 28 ਮਈ ਨੂੰ, ਠੀਕ ਹੈ ਜੀ। ਤੇ ਸਾਡਾ ਜਿਹੜਾ ਪ੍ਰੋਸੈਸ ਆ, ਜੂਨ ਦੇ ਲਾਸਟ ਵੀਕ ਤੱਕ, ਮਤਲਬ ਕਿ ਜੁਲਾਈ ਤੱਕ ਸ਼ੁਰੂ ਹੋਇਆ ਸੀਗਾ। ਚਲੋ ਆਪਾਂ ਸਾਡੀ ਭਰਤੀ ਦੀ ਗੱਲ ਛੱਡੋ ਤੁਸੀਂ, ਉਹਨਾਂ ਸਮੇਂ ਦੀ ਗੱਲ ਹੋਰ ਸੀ। ਤੇ ਆਪਾਂ ਗੱਲ ਕਰਦੇ ਹਾਂ 2023 ਦੀ ਭਰਤੀ ਦੀ। 2023 ਦੀ ਭਰਤੀ ਦਾ ਰਿਜ਼ਲਟ ਕਦੋਂ ਆਇਆ ਸੀਗਾ, ਇਹ ਚੀਜ਼ ਤੁਹਾਨੂੰ ਵੀ ਪਤਾ, ਜੇ ਨਹੀਂ ਪਤਾ ਤਾਂ ਮੈਂ ਦੱਸ ਦਿੰਦਾ। ਉਹਨਾਂ ਦਾ ਫਾਈਨਲ ਰਿਜ਼ਲਟ ਆ ਜਿਹੜਾ, ਉਹ ਫਰਵਰੀ ਦੇ ਵਿੱਚ ਆ ਗਿਆ ਸੀਗਾ। ਫਰਵਰੀ 'ਚ ਰਿਜ਼ਲਟ ਆਉਣ ਤੋਂ ਬਾਅਦ ਤੁਹਾਡੀ ਭਰਤੀ ਅਨਾਉਂਸ ਹੋਈ ਸੀਗੀ, ਠੀਕ ਆ। ਫਰਵਰੀ 'ਚ ਰਿਜ਼ਲਟ ਆਇਆ ਤੇ ਉਹਨਾਂ ਦਾ ਜਿਹੜਾ ਡਿਸਟ੍ਰਿਕਟ ਉਹਨਾਂ ਨੂੰ ਦਿੱਤੇ ਗਏ ਸੀਗੇ, ਅਨਾਉਂਸ ਹੋਏ ਸੀਗੇ, ਲਿਸਟ ਆਈ ਸੀਗੀ, ਉਹ ਮਈ ਲਾਸਟ ਜੂਨ ਸਟਾਰਟਿੰਗ ਦੇ ਵਿੱਚ ਆਈ ਸੀ, ਮਤਲਬ ਕਿ ਵੀ ਜੂਨ ਹੀ ਸਮਝ ਲਓ ਤੁਸੀਂ, ਠੀਕ ਹੈ ਜੀ। ਤਾਂ ਉਹਨਾਂ ਨੂੰ ਮਤਲਬ ਕਿ ਜਦੋਂ ਬੁਲਾਇਆ ਗਿਆ ਸੀਗਾ ਪੁਲਿਸ ਲਾਈਨਾਂ ਦੇ ਵਿੱਚ, ਤਾਂ ਉਹ ਰਿਜ਼ਲਟ ਮਤਲਬ ਕਿ ਜਿਹੜੀ ਲਿਸਟ ਆਉਣ ਤੋਂ ਕਰੀਬ ਕਰੀਬ 10 ਕੁ ਦਿਨ ਦੇ ਵਿੱਚ ਵਿੱਚ ਬੁਲਾਇਆ ਗਿਆ ਸੀਗਾ, ਠੀਕ ਹੈ। ਮਤਲਬ ਹੌਲੀ ਹੌਲੀ ਫੋਨ ਜਾਣ ਲੱਗ ਗਏ ਸੀ। ਹਰੇਕ ਡਿਸਟ੍ਰਿਕਟ ਦਾ ਆਪੋ ਆਪਣਾ ਸਿਸਟਮ ਹੁੰਦਾ, ਮੈਂ ਹਰ ਵਾਰ ਇਹੀ ਕਹਿੰਦਾ ਹੁੰਦਾ। ਤਾਂ ਹਰ ਵਾਰ ਮਤਲਬ ਕਿ ਜਿਹੜਾ ਹੈਗਾ ਕੋਈ ਨਾ ਕੋਈ ਜਿਹੜਾ ਚੇਂਜਸ ਵਗੈਰਾ ਆਪਣੀ ਡਿਸਟ੍ਰਿਕਟ ਕਰਦੇ ਰਹਿੰਦੀ, ਆਪਦੇ ਅਕੋਰਡਿੰਗ ਉਹ ਕਰਦੇ ਹੁੰਦੇ, ਕਿਉਂਕਿ ਜ਼ਿਲ੍ਹੇ ਦੇ ਐਸਐਸਪੀ ਤੋਂ ਜਿਹੜੀ ਆ ਉਹ ਲੈਣੀ ਹੁੰਦੀ ਹੈ, ਆਪਣੀ ਪਰਮਿਸ਼ਨ ਲੈਣੀ ਹੁੰਦੀ ਹੈ, ਠੀਕ ਆ। ਉਹ ਅਕੋਰਡਿੰਗਲੀ ਆ ਕਿ ਜ਼ਿਲ੍ਹੇ ਦਾ ਮਤਲਬ ਐਸਐਸਪੀ ਕਿੰਨੀ ਕੁ ਉਹਨੂੰ ਤੇਜ਼ ਕਰਵਾ ਰਿਹਾ ਕੰਮ ਜਾਂ ਨੀਚੇ ਵਾਲੇ ਮੁਲਾਜ਼ਮ ਕਿੰਨੀ ਕੁ ਤੇਜ਼ ਕਰ ਰਹੇ ਨੇ ਕੰਮ, ਠੀਕ ਹੈ ਜੀ। ਤੇ ਉਸੇ ਤਰ੍ਹਾਂ ਹੀ ਮਤਲਬ ਕਿ ਜਿਵੇਂ ਤੁਸੀਂ ਪਿਛਲੀ ਭਰਤੀ ਨੂੰ ਲੈ ਲਓ, ਮੈਂ ਉਹੀ ਗੱਲ ਕਹੀ ਆ ਨਾ ਤੁਹਾਨੂੰ, ਤਾਂ ਉਹਨਾਂ ਦਾ ਪ੍ਰੋਸੈਸ ਘੱਟੋ ਘੱਟ ਵੀ 3-4 ਮਹੀਨੇ ਲੱਗ ਗਏ ਸੀਗੇ, ਠੀਕ ਹੈ, ਨੈਕਸਟ ਪ੍ਰੋਸੈਸ ਸ਼ੁਰੂ ਹੋਣ ਤੇ। ਤੇ ਤੁਸੀਂ ਕਹਿ ਰਹੇ ਹੋ ਵੀ ਸਾਡਾ ਰਿਜ਼ਲਟ ਆਏ ਨੂੰ ਹਜੇ 15-20 ਦਿਨ ਹੋਏ ਤੇ ਸਾਡਾ ਪ੍ਰੋਸੈਸ ਕਿਉਂ ਨਹੀਂ ਸ਼ੁਰੂ ਹੋ ਰਿਹਾ? ਯਾਰ, ਪੇਸ਼ੈਂਸ ਰੱਖੋ ਪਲੀਜ਼, ਮੈਂ ਬੇਨਤੀ ਕਰਦਾ ਤੁਹਾਡੇ ਅੱਗੇ, ਠੀਕ ਆ। ਮੈਨੂੰ ਪਤਾ ਇਸ ਵਾਰ ਨਾ ਜਿਹੜੇ ਭਰਤੀ ਹੋਏ ਨੇ ਮੁੰਡੇ ਕੁੜੀਆਂ ਬਹੁਤ ਛੋਟੀ ਉਮਰ ਦੇ ਨੇ, ਪੇਸ਼ੈਂਸ ਨਹੀਂ ਹੈਗਾ ਬਿਲਕੁਲ ਵੀ। ਸਾਡੀ ਭਰਤੀ ਵਾਰ ਜਿਹੜੇ ਮੁੰਡੇ ਕੁੜੀਆਂ ਸੀ ਨਾ, ਉਹ ਸੀਗੇ ਕਰੀਬ 25 ਪਲੱਸ ਜਾਂ 30 ਪਲੱਸ ਸੀਗੇ ਕਈ ਮੁੰਡੇ ਕੁੜੀਆਂ ਜਿਹੜੇ ਐਸਸੀਬੀਸੀ ਕੈਟਾਗਰੀ ਨੂੰ ਬਿਲੋਂਗ ਕਰਦੇ ਸੀਗੇ, ਠੀਕ ਹੈ। ਜਨਰਲ ਕੈਟਾਗਰੀ ਵਾਲੇ ਵੀ ਨੀਅਰ ਅਬਾਊਟ 28 ਤੋਂ, ਮਤਲਬ 28 ਦੇ ਨੇੜੇ ਤੇੜੇ ਸੀਗੇ। 2023 ਦੇ ਵਿੱਚ ਵੀ ਕਰੀਬ 25-26 ਸਾਲ ਵਾਲੇ ਮੁੰਡੇ ਕੁੜੀਆਂ ਸੀਗੇ, ਮਤਲਬ ਸੀਗੇ। ਇਸ ਵਾਰ ਮੈਂ ਦੇਖਿਆ ਕਿ ਜਿਹੜੇ ਮੁੰਡੇ ਕੁੜੀਆਂ ਨੇ ਨਾ ਜ਼ਿਆਦਾ ਉਹ 2000, 2005, 3, 4, ਮਤਲਬ ਇਦਾਂ ਵਾਲੇ ਜਿਹੜੇ ਕਿ ਹੱਦ ਹਜੇ 20-21 ਸਾਲ ਦੀ ਉਮਰ ਦੇ ਨੇ। ਤਾਂ ਕਾਹਲੀ ਕਰਦੇ ਹਰੇਕ ਕੰਮ ਦੇ ਵਿੱਚ, ਹਰ ਕੰਮ ਦੇ ਵਿੱਚ ਕਾਹਲੀ ਹੈ ਤੁਹਾਡੀ, ਹਰ ਕੰਮ ਦੇ ਵਿੱਚ, ਠੀਕ ਹੈ। ਕਈਆਂ ਨੂੰ ਮੇਰੀ ਗੱਲ ਕੌੜੀ ਬੜੀ ਲੱਗਦੀ ਹੈ, ਕੋਈ ਗੱਲ ਨਹੀਂ, ਲੱਗੀ ਜਾਣ ਦੋ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਮੈਂ ਅਕੋਰਡਿੰਗ ਟੂ ਡਿਪਾਰਟਮੈਂਟ ਲੈਂਗੁਏਜ ਗੱਲ ਕਰਦਾ, ਕੋਈ ਹਵਾ ਦੇ ਵਿੱਚ ਫਾਇਰ ਨਹੀਂ ਕਰਦਾ ਜਾਂ ਹਵਾ ਦੇ ਵਿੱਚ ਮੈਂ ਕੋਈ ਗੱਲਾਂ ਨਹੀਂ ਕਰਦਾ, ਠੀਕ ਹੈ। ਕਈਆਂ ਨੂੰ ਬਹੁਤ ਸਵਾਦ ਆਉਂਦਾ ਵੀਡੀਓ ਦੇਖ ਕੇ, ਬਹੁਤ ਵਧੀਆ ਲੱਗਦਾ ਵੀ ਯਾਰ ਕਿਆ ਜਾਣਕਾਰੀ ਹੈ, ਔਰ ਕਈਆਂ ਨੂੰ ਮਤਲਬ ਕਿ ਉਹ ਚੀਜ਼ ਦੀ ਮਿਰਚ ਵੀ ਲੜਦੀ ਹੈ। ਪਰਵਾਹ ਨਹੀਂ ਕਰਦਾ ਮੈਂ ਇਸ ਚੀਜ਼ ਦੀ, ਠੀਕ ਹੈ। ਤੇ ਜਿਹਨੇ ਵੀਡੀਓ ਦੇਖਣੀ ਹੁੰਦੀ ਉਹ ਦੇਖ ਲਿਆ ਕਰੋ, ਨਹੀਂ ਦੇਖਣੀ ਹੁੰਦੀ ਮੈਨੂੰ ਕੋਈ ਜ਼ਿਆਦਾ ਨਹੀਂ ਹੈਗਾ ਵੀ ਕੋਈ ਮੇਰੀ ਹਰ ਇੱਕ ਬੰਦਾ ਮੇਰੀ ਵੀਡੀਓ ਦੇਖੇ, ਠੀਕ ਆ। ਮੇਰੀ ਵੀਡੀਓ ਸਫਲ ਉਦੋਂ ਆ ਜਦੋਂ ਮੈਨੂੰ ਕੰਪਲੀਮੈਂਟ ਮਿਲਦੇ ਨੇ ਕਿ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ। ਫੌਜੀ ਸਾਹਿਬ ਬੜੇ ਨੇ ਮੇਰੇ ਨਾਲ ਬੜੇ ਕੰਟੈਕਟ ਦੇ ਵਿੱਚ ਨੇ, ਮਤਲਬ ਕਿ ਮੁੰਡੇ ਹੀ ਕਹੂੰਗਾ ਮੈਂ ਤਾਂ, ਠੀਕ ਆ। ਚਲੋ ਮੇਰੇ ਵੱਡੇ ਵੀਰ ਨੇ ਉਹ, ਠੀਕ ਹੈ, ਜਿਹੜੇ ਫੌਜ ਨੂੰ ਸਰਵ ਕਰਕੇ ਆਏ, ਮੈਂ ਸਲੂਟ ਆ ਮੇਰੇ ਵੱਲੋਂ ਇੰਡੀਅਨ ਆਰਮੀ ਨੂੰ ਜਿਹੜੇ ਬੰਦੇ ਸਰਵ ਕਰਕੇ ਆਏ ਨੇ, ਬਹੁਤ ਮਤਲਬ ਮੇਰੇ ਦਿਲ ਦੀ ਰਿਸਪੈਕਟ ਹੈ, ਕਿਉਂਕਿ ਮੈਂ ਖੁਦ ਆਰਮੀ ਦੀ ਭਰਤੀ ਦੇਖੀ ਹੈ, ਬਟ ਮੈਂ ਆਰਮੀ 'ਚ ਨਹੀਂ ਗਿਆ। ਘਰ ਦੇ ਸੌ ਹਾਲਾਤ ਹੁੰਦੇ ਆ ਕਿ ਚਲੋ ਨਹੀਂ ਮੈਂ ਗਿਆ, ਠੀਕ ਹੈ। ਬਟ ਹਰ ਇੱਕ ਸਾਡੇ ਵੇਲਿਆਂ ਦੀ ਗੱਲ ਕਰਦਾ ਮੈਂ, ਜਦੋਂ ਅਸੀਂ ਮਤਲਬ ਭਰਤੀ ਦੇਖਦੇ ਹੁੰਦੇ ਸੀ, ਉਦੋਂ ਅਗਨੀਵੀਰ ਵਾਲਾ ਸਿਸਟਮ ਨਹੀਂ ਹੈਗਾ ਸੀ, ਠੀਕ ਆ। ਤਾਂ ਉਦੋਂ ਮਤਲਬ ਆਰਮੀ ਦਾ ਬਹੁਤ ਜ਼ਿਆਦਾ ਕਰੇਜ਼ ਹੁੰਦਾ ਸੀ, ਬੱਸਾਂ ਭਰ ਭਰ ਕੇ ਭਰਤੀ ਦੇਖਣ ਜਾਂਦੇ ਹੁੰਦੇ ਸੀ, ਠੀਕ ਆ। ਬਟ ਘਰ ਦੇ ਹਾਲਾਤ ਕੁਛ ਇਦਾਂ ਦੇ ਸੀ ਕਿ ਮੈਨੂੰ ਘਰ ਦੇ ਕਹਿੰਦੇ ਵੀ ਨਹੀਂ, ਆਰਮੀ 'ਚ ਨਹੀਂ ਜਾਣਾ, ਤੇ ਮੈਂ ਮਤਲਬ ਜਿਹੜਾ ਮੇਰਾ ਸੈਕਿੰਡ ਮਤਲਬ ਆਪਸ਼ਨ ਸੀ ਉਹ ਮੇਰੀ ਸੀ ਪੰਜਾਬ ਪੁਲਿਸ।
ਤੇ ਮਾਲਕ ਨੇ ਮਿਹਰ ਕੀਤੀ ਹੈ ਕਿ ਮਿਹਨਤ ਰੰਗ ਲਿਆਈ ਆ। ਔਰ ਜਿਹੜਾ ਬੰਦਾ ਮਿਹਨਤ ਕਰਕੇ ਅੱਗੇ ਆਉਂਦਾ, ਮੈਂ ਕਹਿੰਦਾ ਵੀ ਉਹਦੇ ਵਰਗਾ ਕੋਈ ਬੰਦਾ ਨਹੀਂਗਾ। ਪਰ ਮਿਹਨਤ ਕਰਕੇ ਬੰਦਾ ਜਿਹੜਾ ਆਇਆ ਹੁੰਦਾ ਨਾ, ਉਹਦੇ ਦਿਲ ਦੇ ਵਿੱਚ ਬਹੁਤ ਸਾਰਾ ਸਨੇਹ ਹੁੰਦਾ, ਪਿਆਰ ਹੁੰਦਾ, ਔਰ ਆਪਣੇ ਜਿਹੜੇ ਛੋਟੇ ਸਟਰਗਲਰ ਹੁੰਦੇ ਆ, ਠੀਕ ਆ, ਉਹਨਾਂ ਲਈ ਬੜਾ ਮਤਲਬ ਕਿ ਉਹ ਬੰਦਾ ਸੋਚਦਾ। ਤੇ ਮੈਨੂੰ ਨਹੀਂ ਪਤਾ ਵੀ ਤੁਸੀਂ ਕਿੱਦਾਂ, ਕੀ ਸਿਸਟਮ, ਕਿੱਦਾਂ ਤਿਆਰੀ ਕੀਤੀ, ਕਿਹਦੇ ਕੋਲੇ ਪੜ੍ਹੇ ਹੋ, ਪਰ ਰਿਸਪੈਕਟ ਨਾਮ ਦੀ ਚੀਜ਼ ਕੋਈ ਚੀਜ਼ ਹੁੰਦੀ ਆ, ਠੀਕ ਆ। ਔਰ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਜਿੱਦਾਂ ਕਿ ਮੈਂ ਤੁਹਾਨੂੰ ਫੌਜੀ ਵੀਰ ਦੱਸਿਆ, ਤਾਂ ਉਹਨਾਂ ਤੋਂ ਮੈਂ ਕਈ ਵਾਰੀ ਲੈਣਾ ਹੁੰਦਾ, ਮਤਲਬ ਕਿ ਆਪਣੀ ਓਪੀਨੀਅਨ ਲੈਣਾ ਹੁੰਦਾ ਉਹਨਾਂ ਦਾ, ਉਹਨਾਂ ਦੀ ਫੀਡਬੈਕ ਲੈਣਾ ਹੁੰਦਾ ਵੀ ਦੱਸੋ ਫੌਜੀ ਸਾਹਿਬ ਕਿੱਦਾਂ ਲੱਗਦਾ ਤੁਹਾਨੂੰ। ਤਾਂ ਬੜੇ ਵਧੀਆ ਮਤਲਬ ਕਹਿੰਦੇ ਜੀ ਤੁਸੀਂ ਸਾਨੂੰ ਗਾਈਡ ਕਰਦੇ ਹੋ, ਠੀਕ ਆ। ਮਤਲਬ ਸਰ ਕਹਿੰਦੇ ਨੇ ਉਹ ਯਾਰ, ਮੈਂ ਕਹਿੰਦਾ ਚਲੋ ਠੀਕ ਆ, ਮੈਂ ਇਹਨਾਂ ਦਾ ਛੋਟਾ ਵੀਰ ਆ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮਤਲਬ ਕੋਈ ਗੱਲ ਨਹੀਂ ਸਰ ਨਾ ਕਹੋ। ਕਹਿੰਦੇ ਨਹੀਂ ਯਾਰ, ਮਤਲਬ ਤੁਸੀਂ ਮਹਿਕਮੇ ਸੀਨੀਅਰ ਆ, ਕਹਿੰਦਾ ਠੀਕ ਆ, ਅਸੀਂ ਫੌਜ ਦੇ ਵਿੱਚ ਸਰਵ ਕੀਤਾ, ਕੋਈ ਗੱਲ ਨਹੀਂ, ਬਟ ਇਸ ਸਮੇਂ ਤੁਸੀਂ ਸਾਡੇ ਸੀਨੀਅਰ ਆ ਵੀ ਤੁਸੀਂ ਸਾਨੂੰ ਜਿਹੜੀ ਜਾਣਕਾਰੀ ਹੈ ਉਹ ਆਪਣੇ ਮਹਿਕਮੇ ਬਾਰੇ ਦੇ ਰਹੇ ਹੋ, ਠੀਕ ਆ। ਤੇ ਮੈਂ ਜ਼ਿਆਦਾ ਕੁਝ ਨਹੀਂ ਕਹੂੰਗਾ ਇਸ ਬਾਰੇ, ਬਸ ਮੈਂ ਇਹ ਚੀਜ਼ ਕਹਿਣਾ ਵੀ ਸੁਧਰ ਜਾਓ, ਠੀਕ ਆ। ਤੇ ਪੇਸ਼ੈਂਸ ਰੱਖੋ, ਪੇਸ਼ੈਂਸ ਤਾਂ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ, ਫੇਰ ਹੀ ਤੁਸੀਂ ਮਹਿਕਮੇ ਦੇ ਵਿੱਚ। ਮੈਂ ਕੋਈ ਤੁਹਾਡੇ ਨਾਲ ਯਾਰ ਮੈਨੂੰ ਕੀ ਲੋੜ ਆ ਤੁਹਾਡੇ ਨਾਲ ਗੁੱਸੇ ਹੋਣ ਦੀ, ਮੇਰਾ ਕੰਮ ਆ, ਠੀਕ ਆ, ਜਾਣਕਾਰੀ ਦੇਣਾ। ਜੇ ਮੇਰੇ ਵੀਡੀਓ ਨੂੰ 100 ਬੰਦਾ ਵੀ ਬਹੁਤ ਵਧੀਆ ਤਰੀਕੇ ਨਾਲ ਦੇਖਦਾ ਨਾ, ਬਹੁਤ ਵਧੀਆ ਪਿਆਰ ਦੇ ਰਿਹਾ, ਤੇ ਮੇਰੇ ਲਈ ਉਹੀ ਬਹੁਤ ਆ, ਠੀਕ ਆ। ਜਿਹਨੇ ਨਹੀਂ ਵੀਡੀਓ ਦੇਖਣੀ ਨਾ ਦੇਖੋ, ਆਓ ਤੁਸੀਂ ਆਪਣੀ ਲੋੜ ਨੂੰ ਦੇਖਣੀ, ਪਹਿਲੀ ਗੱਲ ਤਾਂ ਇਹ ਆ, ਠੀਕ ਆ, ਤੁਸੀਂ ਆਪਣੀ ਲੋੜ ਨੂੰ ਦੇਖਣੀ ਆ। ਔਰ ਮੇਰਾ ਕੰਮ ਆ, ਇੱਕ ਟੀਚਰ ਪੜ੍ਹਾਉਂਦਾ ਗਾ, ਸਾਰੀ 50 ਜਣਿਆਂ ਨੂੰ ਪੜ੍ਹਾਉਂਦਾ ਟੀਚਰ, ਜਿਹਦੇ ਵਿੱਚੋਂ ਕਿ ਹੱਦ 5-7 ਜਣੇ, ਹੱਦ 10 ਜਣੇ ਕਿ ਮਤਲਬ ਕਿ ਕਾਬਿਲ ਬਣਦੇ ਨੇ, ਠੀਕ ਆ, ਟੌਪ ਕਰਦੇ ਨੇ, ਔਰ ਬਾਕੀ ਦੇ ਜਿਹੜੇ ਹੁੰਦੇ ਆ 30-40 ਹੁੰਦੇ ਆ, ਉਹ ਨਿਕੰਮੇ ਹੁੰਦੇ ਆ, ਠੀਕ ਆ, ਜਾਂ ਕਹਿ ਦਈਏ ਵੀ ਉਹ ਘੱਟ ਪੜ੍ਹਦੇ ਆ। ਪਰ ਇਹ ਗੱਲ ਨਹੀਂ ਵੀ ਟੀਚਰ ਨੇ ਉਹ ਪਹਿਲੇ 10 ਬੱਚਿਆਂ ਨੂੰ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਜ਼ਿਆਦਾ ਪੜ੍ਹਾਇਆ ਤੇ ਬਾਕੀ ਨੂੰ ਪੜ੍ਹਾਇਆ ਨਹੀਂ, ਉਹਨੇ ਬਰਾਬਰ ਮਿਹਨਤ ਕੀਤੀ ਹੈ, ਠੀਕ ਆ। ਹਾਂ, ਕਿਸੇ ਨੇ ਉਹ ਚੀਜ਼ ਗੇਨ ਕਰਕੇ ਸਕਸੈਸ ਹੋ ਗਏ ਨੇ, ਗੱਲਾਂ ਮੰਨ ਕੇ, ਠੀਕ ਆ, ਉਹ ਟੌਪ ਕਰ ਗਏ ਨੇ, ਤੇ ਕਈ ਮੇਰੇ ਵਰਗੇ ਨਿਕੰਮੇ ਵੀ ਰਹਿ ਗਏ ਨੇ, ਠੀਕ ਆ। ਤਾਂ ਗੱਲਾਂ ਕੌੜੀਆਂ ਜ਼ਰੂਰ ਲੱਗਣਗੀਆਂ, ਮੈਂ ਪਰਵਾਹ ਨਹੀਂ ਕਰਦਾ ਇਸ ਚੀਜ਼ ਦੀ। ਮੈਨੂੰ ਮਾਣ ਆ ਉਹਨਾਂ ਬੰਦਿਆਂ ਤੇ, ਉਹਨਾਂ ਮੁੰਡੇ ਕੁੜੀਆਂ ਤੇ ਜਿਹੜੇ ਕਿ ਮੈਨੂੰ ਕਮੈਂਟ ਕਰਕੇ ਜਾਂ ਮੈਨੂੰ WhatsApp ਤੇ ਜਾਂ ਮੈਨੂੰ ਕਾਲ ਕਰਕੇ ਕਹਿੰਦੇ ਨੇ ਵੀ ਸ਼ੁਕਰੀਆ, ਮਿਹਰਬਾਨੀ, ਤੁਸੀਂ ਇੰਨੀ ਨੌਲੇਜ ਦੇ ਰਹੇ ਹੋਗੇ। ਇਹ ਕਈਆਂ ਦੇ ਵੱਡੇ ਭੈਣ ਭਰਾ ਵੀ ਆਲਰੇਡੀ ਮਤਲਬ ਕਿ ਸਕੇ ਭੈਣ ਭਰਾ ਮਹਿਕਮੇ ਦੇ ਵਿੱਚ ਨੇ, ਠੀਕ ਆ। ਉਹ ਬੰਦੇ ਦੇ ਵੀ ਮੈਨੂੰ ਕਈ ਵਾਰੀ ਮਤਲਬ ਮੈਸੇਜ ਆਉਂਦੇ ਨੇ ਕਿ ਸਾਡੇ ਵੱਡੇ ਭਰਾ ਨੇ ਜਾਂ ਸਾਡੀ ਵੱਡੀ ਭੈਣ ਵੀ ਸਾਨੂੰ ਕੋਈ ਦੱਸ ਹੀ ਨਹੀਂ ਰਹੇ ਉਹ, ਠੀਕ ਆ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਸ਼ੇਅਰ ਕਰ ਦੂੰਗਾ, ਪਰ ਮੈਂ ਛੱਡੋ, ਮੈਂ ਕਿਸੇ ਦੀ ਇੱਦਾਂ ਪ੍ਰਾਈਵੇਸੀ ਲੀਕ ਨਹੀਂ ਕਰਨੀ। ਤੇ ਕਹਿ ਦਿੰਦੇ ਨੇ ਕਿ ਸਾਡੇ ਵੱਡਾ ਭੈਣ ਭਰਾ ਜਾਂ ਸਾਡੇ ਰਿਸ਼ਤੇਦਾਰ ਨੇ ਵੀ ਕੋਈ ਦੱਸ ਨਹੀਂ। 2023 ਦਾ ਮੁੰਡਾ ਇੱਕ, ਠੀਕ ਹੈ, ਇਸ ਸਮੇਂ ਜਹਾਨ ਖੇਲਾਂ ਡਿਊਟੀ ਕਰ ਮਤਲਬ ਕਰ ਰਿਹਾ, ਟ੍ਰੇਨਿੰਗ ਕਰ ਰਿਹਾ। ਉਹਦੀ ਵੀ ਮੈਨੂੰ ਗੱਲ ਯਾਦ ਆ ਗਈ, ਉਹਨੇ ਮੈਨੂੰ ਇੱਕ ਵਾਰ ਦੱਸਿਆ, ਕਹਿੰਦਾ ਵੀ ਸਾਡੇ ਰਿਸ਼ਤੇਦਾਰ ਵਿੱਚ ਹੈਗੇ ਨੇ, ਕਹਿੰਦਾ ਤੇ ਕਹਿੰਦਾ ਵੀ ਮਤਲਬ ਉਹ ਕੋਈ ਦੱਸਦੇ ਹੀ ਨਹੀਂ, ਕਹਿੰਦਾ ਵੀ। ਮੈਂ ਕਿਹਾ ਚਲੋ ਠੀਕ ਆ ਬਈ, ਆਪੋ ਆਪਣੀ ਹੁੰਦੀ ਆ, ਠੀਕ ਆ। ਅਗਲਾ ਕਹਿੰਦਾ ਵੀ ਅਸੀਂ ਲੱਗ ਗਏ, ਜਿਹੜਾ ਬੰਦਾ ਲੱਗ ਗਿਆ ਹਨਾ, ਅਗਲਾ ਕਹਿੰਦਾ ਮੇਰੇ ਵਰਗਾ ਕੋਈ ਨਹੀਂਗਾ, ਠੀਕ ਆ, ਵੀ ਮੈਂ ਕਿਉਂ ਦੱਸਾਂ, ਵੀ ਆਪੇ ਆਪਦਾ ਮੱਥਾ ਮਾਰ ਕੇ ਕਰੋ, ਠੀਕ ਆ। ਤਾਂ ਮੇਰਾ ਫਰਜ਼ ਆ ਯਾਰ, ਫਰਜ਼ ਕਹਿ ਲਓ ਜਾਂ ਮੇਰੀ ਡਿਊਟੀ ਕਹਿ ਲਓ ਜਾਂ ਮਤਲਬ ਕੁਝ ਵੀ ਕਹਿ ਲਓ, ਕਿ ਮੈਨੂੰ ਯਾਰ ਵਧੀਆ ਲੱਗਦਾ ਕਿ ਮੈਂ ਤੁਹਾਨੂੰ ਗਾਈਡ ਕਰਾਂ, ਕਿਉਂਕਿ ਮੈਂ ਬਹੁਤ ਜ਼ਿਆਦਾ ਧੱਕੇ ਖਾਦੇ ਆ, ਸਾਡੀ ਭਰਤੀ ਵਾਲਿਆਂ ਨੇ ਮਤਲਬ ਬਹੁਤ ਜ਼ਿਆਦਾ ਧੱਕੇ ਖਾਦੇ ਆ। ਤਾਂ ਇੰਨੀ ਜਾਣਕਾਰੀ ਸਾਨੂੰ ਮਿਲੀ ਹੁੰਦੀ ਨਾ ਤੇ ਮਤਲਬ ਹੋ ਸਕਦਾ ਕੁਝ ਹੋਰ ਅਸੀਂ ਸ਼ਾਰਪ ਹੋਏ ਹੁੰਦੇ। ਚਲੋ ਫਿਰ ਵੀ ਜਿੰਨੀ ਕੁ ਜਾਣਕਾਰੀ ਅਸੀਂ ਆਪ ਖੁਦ ਗੇਨ ਕੀਤੀ ਆ ਤਾਂ ਬਹੁਤ ਵਧੀਆ ਮਤਲਬ ਹੁਣ ਤੱਕ ਦਾ ਸਫ਼ਰ ਰਿਹਾ ਸਾਡਾ। ਪ੍ਰੋਬੇਸ਼ਨ ਜਿਹੜਾ ਪੂਰਾ ਹੋਣ ਵਾਲਾ ਬਸ ਰਹਿ ਗਿਆ, ਡੇਢ ਦੋ ਮਹੀਨੇ ਰਹਿ ਗਏ ਆ, ਠੀਕ ਆ। ਤਾਂ ਮੈਂ ਇਹੀ ਗੱਲ ਕਹੂੰਗਾ ਕਿ ਯਾਰ ਪੇਸ਼ੈਂਸ ਰੱਖੋ ਪਲੀਜ਼, ਰਿਕੁਐਸਟ ਆ ਤੁਹਾਡੇ ਅੱਗੇ। ਇਹ ਚੀਜ਼ ਮਤਲਬ ਤੁਹਾਡੀ ਜੁਆਇਨਿੰਗ ਨੂੰ ਕਰੀਬ ਕਰੀਬ ਹਜੇ ਨਾ 4 ਤੋਂ 6 ਮਹੀਨੇ ਲੱਗ ਜਾਣੇ ਆ, ਤਾਂ ਪਲੀਜ਼ ਚੀਕਾਂ ਨਾ ਮਾਰੋ। ਮੈਂ ਇਹ ਗੱਲ ਕਹਿਣਾ ਵੀ ਜਦੋਂ ਤੁਸੀਂ ਭਰਤੀ ਹੋ ਗਏ, ਹੁਣ ਤੁਸੀਂ ਘਰ ਤੋਂ ਬਾਹਰ ਜਾਣ ਨੂੰ ਕਹਿੰਦੇ ਵੀ ਅਸੀਂ ਘਰ ਤੋਂ ਬਾਹਰ ਜਾਣਾ, ਠੀਕ ਆ। ਮੈਂ 2030 ਵਾਲਿਆਂ ਨੂੰ ਵੀ, 23 ਵਾਲਿਆਂ ਨੂੰ ਵੀ ਕਹਿੰਦਾ ਸੀ ਇਹ ਚੀਜ਼ ਵੀ ਹੁਣ ਤੁਸੀਂ ਕਹਿੰਦੇ ਆ ਵੀ ਸਾਨੂੰ ਜੁਆਇਨ ਕਰਾਓ, ਜੁਆਇਨ ਕਰਾਓ, ਜੁਆਇਨ ਕਰਾਓ, ਸਾਡਾ ਘਰੇ ਜੀ ਨਹੀਂ ਲੱਗਦਾ, ਇਹ ਨਹੀਂ ਆ, ਉਹ ਨਹੀਂ ਆ। ਮੈਂ ਕਿਹਾ ਜਿੱਦੇ ਜੁਆਇਨ ਹੋ ਗਏ ਤੁਸੀਂ ਮੈਨੂੰ ਫੋਨ ਕਰਕੇ ਪੁੱਛਣਾ ਵੀ ਸਾਨੂੰ ਘਰੇ ਕਦੋਂ ਭੇਜਣਗੇ। ਤੇ ਉਹੀ ਗੱਲ ਹੋਈ, ਠੀਕ ਆ, ਕਿ ਅੰਮ੍ਰਿਤਸਰ ਦਾ ਮੁੰਡਾ ਪਵਨ, ਮਤਲਬ ਉਹਨੂੰ ਅੰਮ੍ਰਿਤਸਰ ਸਿਟੀ ਮਿਲਿਆ ਹੋਇਆ ਇਸ ਟਾਈਮ, ਉਹ ਵੀ ਜਾਨ ਖੇਲਾਂ ਕਰ ਰਿਹਾ, ਟ੍ਰੇਨਿੰਗ ਕਰ ਰਿਹਾ, ਠੀਕ ਆ। ਉਹ ਮਤਲਬ ਮੈਨੂੰ ਹਰ ਮਤਲਬ ਉਹਨੇ ਸਪੈਸ਼ਲੀ ਪੁੱਛਿਆ ਵੀ ਉਦਾਂ ਹੀ ਮੈਨੂੰ ਕਮੈਂਟ ਕਰਕੇ ਪੁੱਛਦੇ ਰਹਿੰਦੇ ਆ ਜਾਂ WhatsApp ਤੇ ਮੈਸੇਜ ਕਰਕੇ। ਉਹਨੇ ਮੈਨੂੰ ਪਰਸਨਲੀ ਵਾਇਸ ਮੈਸੇਜ ਭੇਜਿਆ, ਕਹਿੰਦਾ ਸੀਡੀ ਸਾਹਿਬ ਨੇ ਬਹੁਤ ਤੰਗ ਕੀਤਾ ਹੋਇਆ ਸੀ, ਕਹਿੰਦੇ ਸਾਰੇ ਕਹਿੰਦੇ ਬੰਦੇ ਰੋਲ ਤੇ, ਕਹਿੰਦੇ ਮਤਲਬ ਜਿਹੜੇ ਤੁਸੀਂ ਐਟੀਟਿਊਡ ਲਈ ਫਿਰਦੇ ਆ ਨਾ, ਐ ਰੋਲ ਦੇਣਗੇ ਐ ਇਦਾਂ ਕਰਕੇ। ਕਿਹੜੀਆਂ ਗੱਲਾਂ ਕਰਦੇ ਤੁਸੀਂ? ਇਹ ਮਾਣ ਹੰਕਾਰ ਪੜ੍ਹਾਈ ਪੜੂਈ ਦਾ ਨਾ ਛੱਡੋ। ਮੈਂ ਖੁਦ ਮਤਲਬ ਕਹਿਣਾ ਨਹੀਂ ਚਾਹੁੰਦਾ ਉਹਦੇ ਕੋਲੋਂ, ਮੈਂ ਜਿੰਨੀ ਸਟੱਡੀ ਕੀਤੀ ਆ, ਹੋ ਸਕਦਾ ਤੁਹਾਡੇ ਚੋਂ ਕਿਸੇ ਨੇ ਨਾ ਕੀਤੀ ਹੋਵੇ, ਕੀਤੀ ਹੋਊਗੀ। ਮੇਰਾ ਕੋਈ ਮਤਲਬ ਕਿ ਸੇਮ ਸੇਮ ਵੀ ਹੋ ਸਕਦਾ, ਥੋੜਾ ਮੋਟਾ ਪਲੱਸ ਵੀ ਹੋ ਸਕਦਾ ਮੈਥੋਂ, ਪਰ ਜਿਹੜੇ ਤੁਸੀਂ ਭਰਤੀ ਹੋਏ ਆ, ਹੋ ਸਕਦਾ ਤੁਸੀਂ ਮੇਰੀ ਇੰਨੀ ਸਟੱਡੀ ਨਾ ਕੀਤੀ ਹੋਵੇ, ਠੀਕ ਹੈ। ਤੇ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਮੈਂ ਕਦੇ ਵੀ ਮਤਲਬ ਉਹ ਨਹੀਂ ਕਰਦਾ ਹੁੰਦਾ ਵੀ ਮੈਂ ਫਲਾਨਾ, ਮੈਂ ਇਹ ਆ, ਮੈਨੂੰ ਨਹੀਂ ਲੋੜ ਦੱਸਣ ਦੀ। ਮੈਂ ਠੀਕ ਹੈ ਇੱਕ ਨਾਰਮਲ ਮਹਿਕਮੇ ਦਾ ਇੱਕ ਸਿਪਾਹੀ ਹਾਂ, ਠੀਕ ਆ। ਤਾਂ ਮੇਰੇ ਲਈ ਖੁਸ਼ੀ ਦੀ ਗੱਲ ਆ ਕਿ ਜਿਹੜੇ ਬੰਦੇ ਮੇਰੇ ਨਾਲ ਜੁੜੇ ਹੋਏ ਆ, ਬਸ ਦਿਲੋਂ ਰਿਸਪੈਕਟ ਆ ਉਹਨਾਂ ਲਈ, ਠੀਕ ਆ, ਤੇ ਉਹ ਵੀ ਰਿਸਪੈਕਟ ਕਰਦੇ ਨੇ। ਤਾਂ ਦੁਨੀਆ ਦਾ ਇੱਕ ਅਸੂਲ ਆ ਕਿ ਜੀ ਕਹੋ ਤੇ ਜੀ ਕਹਾਓ, ਠੀਕ ਆ। ਤੇ ਬਾਕੀ ਗੱਲ ਇਹ ਵੀ ਹੁੰਦੀ ਜੇ ਕਿ ਆਪਣਾ ਮਾਂ ਪਿਓ ਆਪਾਂ ਨੂੰ ਝਿੜਕਦਾ, ਚਾਚਾ ਤਾਇਆ ਝਿੜਕਦਾ ਆਪਾਂ ਨੂੰ, ਤਾਂ ਆਪਣੇ ਚੰਗੇ ਲਈ ਝਿੜਕਦਾ। ਜੇ ਤੁਸੀਂ ਮੇਰੀ ਝਿੜਕ ਨੂੰ ਅੱਜ ਤੁਸੀਂ ਮੰਨ ਲਓਗੇ ਨਾ, ਅੱਜ ਤੁਸੀਂ ਉੱਤੇ ਗੌਰ ਕਰ ਲਓਗੇ, ਤਾਂ ਹੋ ਸਕਦਾ ਤੁਸੀਂ ਮਹਿਕਮੇ ਦੇ ਵਿੱਚ ਬਹੁਤ ਕੁਝ ਅਚੀਵ ਕਰ ਲਓ। ਤੇ ਛੱਡੋ ਯਾਰ, ਮੈਂ ਕਿੱਧਰ ਕਿਹੜੀਆਂ ਗੱਲਾਂ 'ਚ ਪੈ ਗਿਆ। ਪਰ ਪ੍ਰੋਸੈਸ ਦੀ ਗੱਲ ਕਰਨੀ, ਪ੍ਰੋਸੈਸ ਹਜੇ ਕਾਫੀ ਲੱਗ ਜਾਣਾ ਸਮਾਂ, 4 ਤੋਂ 6 ਮਹੀਨੇ ਲੱਗ ਜਾਣੇ ਆ, ਠੀਕ ਆ। ਤੇ ਵਹਿਣ ਕਿਸੇ ਹੋਰ ਪਾਸੇ ਵਹਿ ਜਾਂਦਾ ਮੇਰਾ, ਮਤਲਬ ਚਲਦੀਆਂ ਚਲਦੀਆਂ ਗੱਲਾਂ ਦੇ ਵਿੱਚ। ਤੇ ਪਲੀਜ਼ ਮੇਰੀ ਰਿਕੁਐਸਟ ਆ ਕਿ ਥੋੜਾ ਨਾ ਵੇਟ ਕਰੋ, ਕਿਉਂਕਿ ਇਹ ਚੀਜ਼ਾਂ ਨੂੰ ਟਾਈਮ ਲੱਗਦਾ, ਠੀਕ ਆ। ਸਾਡੇ ਵਾਰੀ ਵੀ ਬਥੇਰਾ ਟਾਈਮ ਲੱਗ ਗਿਆ ਸੀਗਾ, ਪਿਛਲੀ ਵਾਰੀ ਵੋਟਾਂ ਸੀਗੀਆਂ, ਥੋੜਾ ਜ਼ਿਆਦਾ ਟਾਈਮ ਲੱਗ ਗਿਆ। ਇਸ ਵਾਰ ਵੀ ਲੁਧਿਆਣਾ ਇਲੈਕਸ਼ਨ ਕਰਕੇ ਥੋੜਾ ਡਿਲੇ ਹੋ ਸਕਦਾ, ਠੀਕ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਤੁਹਾਨੂੰ ਛੇਤੀ ਅਪਡੇਟਸ ਮਿਲਣਗੀਆਂ, ਕਿਉਂਕਿ ਜਦੋਂ ਮੈਨੂੰ ਅਪਡੇਟ ਮਿਲਦੀ ਮੈਂ ਫੇਰ ਹੀ ਅਪਡੇਟ ਦਿੰਦਾ ਅੱਗੇ। ਤੇ ਪਲੀਜ਼ ਮੈਂ ਬੇਨਤੀ ਕਰਦਾ ਕਿ ਬਸ ਥੋੜਾ ਜਿਹਾ ਵੇਟ ਕਰ ਲਓ, ਕਿਉਂਕਿ ਹਜੇ ਤੁਸੀਂ 6 ਮਹੀਨੇ ਮੰਨ ਕੇ ਚੱਲੋ ਯਾਰ, 6 ਮਹੀਨੇ ਮੰਨ ਕੇ ਚਲੋ, 6 ਮਹੀਨੇ ਤੱਕ ਤੁਹਾਡੀ ਜੁਆਇਨਿੰਗ ਹੋਊਗੀ, ਮਤਲਬ ਨਵੰਬਰ ਦਸੰਬਰ ਤੱਕ ਤੁਹਾਡੀ ਜਿਹੜੀ ਜੁਆਇਨਿੰਗ ਚੱਲ ਜਾਣੀ ਆ, ਠੀਕ ਆ। ਉਸ ਤੋਂ ਪਹਿਲਾਂ ਰੇਅਰ ਆ ਕਿ ਹੋ ਜਾਵੇ, ਮੈਂ ਇਹ ਨਹੀਂ ਕਹਿੰਦਾ ਨਹੀਂ ਹੁੰਦੀ ਗੀ, ਹੋ ਸਕਦੀ ਆ, ਪਰ ਪ੍ਰੋਸੈਸ ਥੋੜ੍ਹਾ ਜਿਹਾ ਜਿਹੜਾ ਸਰਕਾਰੀ ਕੰਮਾਂ ਦਾ ਹੁੰਦਾ ਉਹ ਥੋੜ੍ਹਾ ਜਿਹਾ ਲੋ ਹੀ ਚੱਲਦਾ। ਇਸ ਕਰਕੇ ਜਿਹੜਾ ਆਰਾਮ ਨਾਲ ਬੈਠੋ ਤੇ ਮਤਲਬ ਮੈਂ ਇਹੀ ਚੀਜ਼ ਕਹੂੰਗਾ ਕਿ ਮੁੜ ਕੇ ਤੁਸੀਂ ਤਰਸਣਾ ਘਰ ਜਾਣ ਨੂੰ ਤੇ ਤੁਹਾਨੂੰ ਕਿਸੇ ਨੇ ਛੁੱਟੀ ਨਹੀਂ ਦੇਣੀ ਗੀ। ਮੈਂ ਖੁਦ 22 22 23 23 ਦਿਨ ਲਾ ਕੇ ਥਾਣੇ ਦੇ ਵਿੱਚ 2 ਦਿਨ ਸਿਰਫ ਘਰ ਜਾਂਦਾ ਰਿਹਾ। ਤੇ ਕੋਈ ਗੱਲ ਨਹੀਂ, ਬਾਕੀ ਤੁਸੀਂ ਕਹਿੰਦੇ ਹੁੰਦੇ ਨਾ ਜਦੋਂ ਮਹਿਕਮੇ ਚ ਆਉਂਗੇ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਮਤਲਬ ਕਿਹੜੇ ਭਾਅ ਵਿਕਦੀ ਆ। ਗੱਲਾਂ ਆਉਂਦੀਆਂ ਤੁਹਾਨੂੰ ਫਿਲਹਾਲ, ਫਿਰ ਤੁਹਾਨੂੰ ਪੁੱਛਾਂਗੇ, ਠੀਕ ਹੈ। 23 ਵਾਲਿਆਂ ਨੂੰ ਵੀ ਪੁੱਛਦਾ ਰਿਹਾ, ਚੀਕਾਂ ਕਢਾ ਦੀਆਂ ਮਹਿਕਮੇ ਨੇ ਚੀਕਾਂ, ਜਿਹੜੀਆਂ ਤੁਸੀਂ ਪੜ੍ਹਾਈਆਂ ਚੱਕੀ ਫਿਰਦੇ ਨਾ ਵੀ ਅਸੀਂ ਇੰਨੇ ਪੜ੍ਹੇ ਇੰਨੇ ਪੜ੍ਹੇ ਹਾਂ, ਉਹ ਕੋਈ ਮੈਟਰ ਨਹੀਂ ਕਰਦੀਆਂ ਇੱਥੇ, ਠੀਕ ਆ। ਤੇ ਚਲੋ ਉਮੀਦ ਕਰਦਾ ਤੁਹਾਨੂੰ ਇੰਨੀ ਕੁ ਗੱਲ ਸਮਝ ਲੱਗ ਗਈ ਹੋਊਗੀ। ਤੇ ਸਾਰੇ ਮੇਰੇ ਦੋਸਤ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਜਿਹੜੇ ਰਿਸਪੈਕਟ ਕਰਦੇ ਨੇ, ਠੀਕ ਆ, ਔਰ ਫੌਜੀ ਵੀਰ ਖਾਸ ਕਰਕੇ ਮੈਂ ਦਿਲੋਂ ਸਲੂਟ ਉਹਨਾਂ ਲਈ, ਠੀਕ ਆ। ਤੇ ਉਮੀਦ ਕਰਦਾ ਤੁਸੀਂ ਜਿਹੜੀ ਸਾਰੀ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਦੇਖੀ ਹੋਊਗੀ ਤੇ ਆਪਣਾ ਜਿਹੜਾ ਸਮਝ ਗਏ ਹੋਵੋਗੇ ਕਿ ਤੁਹਾਨੂੰ ਪਤਾ ਹੀ ਹੈ ਵੀ ਮਹਿਕਮੇ 'ਚ ਜਿਹੜਾ ਟਾਈਮ ਲੱਗਦਾ ਹਰੇਕ, ਮਤਲਬ ਕੋਈ ਵੀ ਡਿਪਾਰਟਮੈਂਟ ਆ, ਤੇ ਛੇਤੀ ਪ੍ਰੋਸੈਸ ਜਿਹੜਾ ਮਤਲਬ ਕਿ ਉਹ ਹੌਲੀ ਹੌਲੀ ਸ਼ੁਰੂ ਹੋਊਗਾ, ਮਤਲਬ ਆਰਮਡ ਕੇਡਰ ਤੋਂ ਸਟਾਰਟਿੰਗ ਹੋਊਗੀ, ਆਰਮਡ ਕੇਡਰ ਤੋਂ ਪ੍ਰੈਫਰੈਂਸ ਲੈਣਗੇ, ਤਾਂ ਕੋਈ ਗੱਲ ਨਹੀਂ, ਵੇਟ ਕਰੋ ਇਸ ਚੀਜ਼ ਦੀ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਠੀਕ ਆ। ਤੇ ਵੀਡੀਓ ਨੂੰ ਪਿਆਰ ਕਰਦੇ, ਮਤਲਬ ਪਿਆਰ ਕਰਦੇ ਹੋ ਆਲਰੇਡੀ ਤੁਸੀਂ, ਬਸ ਇਸੇ ਤਰ੍ਹਾਂ ਜੁੜੇ ਰਹੋ, ਤੁਹਾਨੂੰ ਹੋਰ ਟੌਪਿਕਸ ਤੇ ਜਾਣਕਾਰੀ ਮਿਲਦੀ ਰਹੂਗੀ। ਬਸ ਆਪਣੇ ਕੁਐਸਚਨ ਰੱਖਿਆ ਕਰੋ, ਕੋਈ ਗੱਲ ਨਹੀਂ, ਮੈਂ ਵੀਡੀਓ ਬਣਾਉਂਦਾ ਰਹੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।